Sarbjit sangrurvi ਦੀ ਰਚਨਾ। ਹੋਇਆ ਕੰਪਿਊਟਰ ਕੋਰਸ ਪੂਰਾ ਨਾ, ਹੋਇਆ ਕੰਪਿਊਟਰ ਕੋਰਸ ਪੂਰਾ ਨਾ, ਕਿਉਂ ਵਿਚਕਾਰ ਛਡਵਾ ਦਿੱਤਾ, ਛਡਵਾ ਦਿੱਤਾ। ਫੇਸਬੁੱਕ ਤੇ ਲੱਗੀ ਰੋਕ, ਔਖੇ ਸੌਖੇ ਸਹਾਰ ਲਈ, ਤੇ ਫਿਰ ਨੈੱਟ ਵੀ ਬੰਦ ਕਰਵਾ ਦਿੱਤਾ, ਕਰਵਾ ਦਿੱਤਾ। ਸੈਰ ਸਵੇਰ ਦੀ ਪਹਿਲਾਂ ਹੀ ਛੱਡਤੀ ਸੀ, ਹੁਣ ਸ਼ਾਮ ਦੀ ਵੀ ਸੈਰ ਹੈ ਬੰਦ ਹੋਈ।